ਸੱਤੂ ਪਾਊਡਰ ਦੀ ਪਿੱਛੇ ਜਿਹੇ ਇੱਕ ਰੀਲ ਬੜੀ ਵਾਇਰਲ ਹੋਈ ਆ, 60 ਗ੍ਰਾਮ ਚਨੇ ਪਾ ਲਓ, ਗੁੜ ਪਾ ਲਓ, ਕੇਲੇ ਪਾ ਲਓ, ਖਜੂਰ ਪਾ ਲਓ, ਇਹੋ ਜਿਹਾ ਕੁਛ ਦਾ ਵੀ ਸ਼ੇਕ ਬਣਾ ਕੇ ਪੀ ਲਓ, ਕਹਿੰਦੇ ਵੀ 15 ਦਿਨਾਂ 'ਚ 10 ਦਿਨ ਦਾ ਵੀ ਜਾਨ ਪੈ ਜਾਂਦੀ ਹੈ।
ਉਹ ਨਾਰਮਲ ਬੰਦੇ ਲਈ ਠੀਕ ਹੈ, ਤੁਹਾਡੇ ਲਈ ਠੀਕ ਹੈ, ਜਿਹਨੇ ਨਹੀਂ ਕੁਝ ਕਰਨਾ ਉਹਦੇ ਲਈ ਠੀਕ ਹੈ।
ਠੀਕ ਹੈ ਨਾਰਮਲ?
ਪਰ ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਆਪਣੀ ਬਾਡੀ ਨੂੰ ਇੱਕ ਕਹਿ ਦਈਏ ਵੀ ਤੁਹਾਨੂੰ ਸਿਰਫ ਇੱਕ ਡਾਈਟ, ਇੱਕ ਮੀਲ ਸਮਝਿਓ ਪ੍ਰੋਪਰ ਨਾ, ਇੱਕ ਮੀਲ ਲੈਣੀ ਹੈ ਤੁਸੀਂ, ਬ੍ਰੇਕਫਾਸਟ ਤੇ ਲੰਚ ਦੇ ਵਿਚਾਲੜੀ ਮੀਲ ਹੈ, ਤੁਸੀਂ ਉੱਥੇ ਪ੍ਰੋਟੀਨ ਪੂਰਾ ਕਰਨਾ 25 ਗ੍ਰਾਮ ਸਿਰਫ, ਠੀਕ ਹੈ। ਨਾਲ ਤੁਸੀਂ 10-15 ਗ੍ਰਾਮ, 20 ਗ੍ਰਾਮ ਜਾਂ 25 ਗ੍ਰਾਮ ਦੇ ਕਰੀਬ ਕਾਰਬੋਹਾਈਡਰੇਟ ਲੈਣੇ ਆ, ਠੀਕ ਹੈ। ਉੱਥੇ ਤੁਸੀਂ ਕੀ ਕਰੋਗੇ, ਜਾਂ ਉਹਦੇ ਨਾਲ ਥੋੜੀ ਬਹੁਤ ਹੈਲਦੀ ਫੈਟ ਲੈਣੀ ਹੈ, ਠੀਕ ਹੈ, ਜਿਵੇਂ 15 ਤੋਂ 20 ਗ੍ਰਾਮ ਇੱਕ ਮੀਲ ਹੋ ਗਈ ਨਾ, ਜਾਂ ਇੱਕ ਹੈਵੀ ਮੀਲ ਵੀ ਬਣ ਸਕਦੀ ਹੈ, ਠੀਕ ਹੈ, ਜੇ ਦੇਖਿਆ ਜਾਵੇ ਤਾਂ। ਤਾਂ ਉੱਥੇ ਤੁਸੀਂ ਇਕੱਲੇ ਜੇ ਸੋਚਦੇ ਹੋ ਵੀ ਸੱਤੂ ਪਾਊਡਰ ਚੋਂ ਉਹਦੇ ਚ ਛੋਲੇ ਹੋ ਗਏ, ਠੀਕ ਹੈ, 100 ਗ੍ਰਾਮ ਚਨੇ ਹੋ ਗਏ, 100 ਗ੍ਰਾਮ ਚਨੇ ਚੋਂ ਤੁਹਾਨੂੰ 60 ਤੋਂ 65 ਗ੍ਰਾਮ ਕਾਰਬੋਹਾਈਡਰੇਟ ਮਿਲ ਜਾਣਾ। ਫਿਰ ਤੁਸੀਂ ਕਹਿੰਦੇ ਦੋ ਕੇਲੇ ਵੀ ਉਹਦੇ ਚ ਪਾ ਲਓ, ਉਹਦੇ ਚੋਂ ਦੋ ਕੇਲਿਆਂ ਚੋਂ 30 40 ਗ੍ਰਾਮ ਦੇ ਕਰੀਬ ਪ੍ਰੋਟੀਨ ਉਹ ਚੋਂ ਮਿਲ, ਉਹ ਸੌਰੀ, ਕਾਰਬੋਹਾਈਡਰੇਟ ਉਹ ਚੋਂ ਮਿਲ ਜਾਣਾ, ਠੀਕ ਹੈ। ਫਿਰ ਕਹਿੰਦੇ ਹੋ ਖਜੂਰਾਂ ਵੀ ਪਾ ਲਓ, ਖਜੂਰਾਂ ਚੋਂ ਵੀ ਤੁਹਾਨੂੰ ਨਿਊਟ੍ਰੀਸ਼ਨ ਮਿਲ ਜਾਣਾ ਅਲੱਗ ਤੋਂ, ਕਾਰਬਸ ਕੁਛ ਕੁ ਉਹਦੇ ਚੋਂ ਸ਼ੂਗਰ ਵੀ ਮਿਲ ਜਾਣੀ ਹੈ, ਕੁਛ ਹੋਰ ਐਸੈਂਸ਼ੀਅਲ ਨਿਊਟ੍ਰੀਸ਼ਨ ਵੀ ਮਿਲ ਜਾਣਾ। ਖਜੂਰ ਹਾਲਾਂਕਿ ਬਹੁਤ ਵਧੀਆ ਫੂਡ ਹੈ ਜੇ ਇਕੱਲਾ ਖਾਣਾ ਤਾਂ। ਫਿਰ ਉਹਦੇ 'ਚ ਤੁਸੀਂ ਕਹਿੰਦੇ ਹੋ ਕਿ ਗੁੜ ਪਾ ਲਓ ਥੋੜਾ ਜਿਹਾ, ਠੀਕ ਹੈ। ਉਹਦੇ 'ਚ ਹੀ ਕਹਿ ਦਿੰਦੇ ਆ ਵੀ ਓਟਸ ਵੀ ਪਾ ਲਓ, ਜਿਵੇਂ ਉਹਦੇ 'ਚ 50 ਗ੍ਰਾਮ ਓਟਸ ਪਾ ਲਓ, ਓਟਸ ਦੇ ਵਿੱਚੋਂ 30 40 ਗ੍ਰਾਮ, ਯਾਨੀ ਕਿ ਤੁਸੀਂ 200 250 ਗ੍ਰਾਮ ਇੱਕ ਕਾਰਬੋਹਾਈਡਰੇਟ ਹੋ ਗਏ। ਇਹਦੇ ਚੋਂ ਤੁਹਾਨੂੰ ਪ੍ਰੋਟੀਨ ਕਿੰਨਾ ਮਿਲ ਰਿਹਾ ਹੁਣ? 100 ਗ੍ਰਾਮ ਛੋਲਿਆਂ ਦੇ ਵਿੱਚੋਂ ਤੁਹਾਨੂੰ ਮਸਾਂ ਹੀ 12 13 ਗ੍ਰਾਮ ਪ੍ਰੋਟੀਨ ਮਿਲਣਾ, ਉਹ ਵੀ ਇਨਕੰਪਲੀਟ। ਤੇ ਉਹ ਬਾਡੀ ਨੇ ਜਦੋਂ ਤੋੜ ਮਰੋੜ ਕੇ ਅਮਾਈਨੋਸ ਪੂਰੇ ਕਰਕੇ, ਕਿਉਂਕਿ 21 ਅਮਾਈਨੋ ਐਸਿਡ ਪੂਰੇ ਹੋਣ ਤੇ ਇੱਕ ਪ੍ਰੋਟੀਨ ਦਾ ਪ੍ਰੋਪਰ ਮੋਲੀਕਿਊਲ ਬਣਦਾ, ਜਿਹੜੇ ਤੁਹਾਡੇ ਮਸਲ ਦੀ ਰਿਪੇਅਰ ਕਰਦਾ, ਟਿਸ਼ੂਜ਼ ਦੀ ਰਿਪੇਅਰ ਕਰਦਾ ਤੇ ਤੁਹਾਡੇ ਜਿਹੜੇ ਮਸਲਸ ਨੇ ਉਹਨਾਂ ਨੂੰ ਗਰੋਥ 'ਚ ਹੈਲਪ ਕਰਦਾ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੋਣਾ ਕਿ ਜਿਹੜਾ ਕੇਲਿਆਂ ਦੇ ਵਿੱਚੋਂ ਨਾ ਮਾਤਰ ਪ੍ਰੋਟੀਨ ਮਿਲਣਾ ਹੈ, ਠੀਕ ਹੈ, ਖਜੂਰ ਚੋਂ ਨਾ ਮਾਤਰ ਮਿਲਣਾ, ਠੀਕ ਹੈ, ਓਟਸ ਦੇ ਵਿੱਚੋਂ ਥੋੜਾ ਬਹੁਤ ਮਿਲੂਗਾ 4-5 ਗ੍ਰਾਮ। ਤੇ ਦੇਖਿਆ ਜਾਵੇ ਰੇਸ਼ੀਓ, ਕੰਪਲੀਟ ਰੇਸ਼ੀਓ ਦੇਖਿਆ ਜਾਵੇ, ਨਾ ਤਾਂ ਇਹਦੇ 'ਚ ਹੈਲਦੀ ਫੈਟ ਅੱਛੀ ਤਰ੍ਹਾਂ ਮਿਲੀ ਹੈ, ਨਾ ਹੀ ਉਹਨਾਂ ਪ੍ਰੋਟੀਨ ਮਿਲਿਆ ਤੇ ਕਾਰਬੋਹਾਈਡਰੇਟ ਭਰਪੂਰ ਮਾਤਰਾ 'ਚ ਮਿਲ ਗਏ। ਇਹ ਇੱਕ ਜਿਹਨੇ ਜਿਹਨੇ ਮੋਡਰੇਟ ਕਾਰਬਸ ਰੱਖਣੇ ਆ, ਉਹਦੇ ਲਈ ਨਹੀਂ ਚੀਜ਼ਾਂ ਬਣੀਆਂ, ਉਹ ਕਦੇ ਕਦੇ ਲੈ ਸਕਦਾ ਹੈ। ਪਰ ਜੇ ਤਿੰਨੇ ਟਾਈਮ ਦੀ ਗੱਲ ਕਰੀਏ ਤਾਂ ਫਿਰ ਇੱਕ ਨਾਰਮਲ ਬੰਦੇ ਲਈ ਠੀਕ ਹੋ ਸਕਦੇ, ਜ਼ਿਆਦਾ ਨਹੀਂ। ਤੇ ਫਿਰ ਗਟ ਰਿਲੇਟਡ ਵੀ ਇਸ਼ੂ ਹੋ ਸਕਦੇ ਜੇ ਤੁਸੀਂ ਲੰਬੇ ਟਾਈਮ ਲਈ ਯੂਜ਼ ਕਰਦੇ ਹੋ, ਠੀਕ ਹੈ। ਗਟ ਰਿਲੇਟਡ ਇਸ਼ੂ ਕਿਵੇਂ? ਕਿਉਂਕਿ ਇਹਨੇ ਡਾਈਜੈਸਟ 1.5 ਤੋਂ 2 ਘੰਟੇ ਬਾਅਦ ਹੋਣਾ ਹੈ, ਲੰਬਾ ਟਾਈਮ ਲੈ ਜਾਂਦਾ ਡਾਈਜੈਸਟ ਹੋਣ ਦੇ ਲਈ, ਠੀਕ ਹੈ ਜੀ। ਸੋ ਇਹ ਚੀਜ਼ ਆ, ਥੋੜਾ ਜਿਹਾ ਇਹਨੂੰ ਬਰੀਫ ਕਰ ਲਿਆ ਕਰੋ, ਤੁਸੀਂ ਸਾਰੇ ਪੜ੍ਹੇ ਲਿਖੇ ਹੋ। ਇਹਦਾ ਇੱਕ ਵਾਰੀ ਹੋਰ ਨਹੀਂ ਤਾਂ ਨਿਊਟ੍ਰੀਸ਼ਨਲ ਫੈਕਟ ਦੇਖ ਲਿਆ ਕਰੋ ਕਿ ਚੀਜ਼ਾਂ ਦਾ ਹੈ ਕੀ ਹੈ ਜਿਹੜੀਆਂ ਅਸੀਂ ਖਾ ਰਹੇ ਹਾਂ ਰੂਟੀਨ 'ਚ।
ਅੰਕੁਸ਼ ਵੀਰੇ, 100 ਗ੍ਰਾਮ ਪਨੀਰ ਤੋਂ ਆਪਾਂ ਨੂੰ ਕਿੰਨਾ ਪ੍ਰੋਟੀਨ ਮਿਲਦਾ ਵਾ?
ਆ ਇਹੋ ਜਿਹੇ ਕੁਐਸਚਨ ਪੁੱਛਣੇ ਚਾਹੀਦੇ ਆ ਕਦੇ ਵੀ ਆਪਾਂ ਡਾਈਟੀਸ਼ੀਅਨ ਕੋਲ ਜਾਂਦੇ ਵੀ ਆਹ ਕੀ ਮਿਲਦਾ, ਬਿਨਾਂ ਉਹ ਤੋਂ ਦੇਖੇ ਨਾ ਫਿਰ ਦੱਸੇ, ਫਿਰ ਪਤਾ ਲੱਗਦਾ ਨਾ ਕਿ
ਚਾਰ ਅੰਡੇ ਤੋਂ ਕਿੰਨਾ ਪ੍ਰੋਟੀਨ ਮਿਲਦਾ, ਹਨਾ?
ਚਾਰ ਅੰਡੇ।
ਇਹੋ ਜਿਹਾ ਕੁਝ।
ਹੁਣ ਜਿਵੇਂ ਪਹਿਲਾਂ ਪਨੀਰ ਦੀ ਗੱਲ ਕਰਦੇ ਹਾਂ, 100 ਗ੍ਰਾਮ ਪਨੀਰ ਚੋਂ ਤੁਹਾਨੂੰ ਕੀ ਮਿਲਦਾ? 100 ਗ੍ਰਾਮ ਪਨੀਰ ਦੇ ਵਿੱਚੋਂ ਕੋਈ ਤੁਹਾਨੂੰ 18 ਤੋਂ 20 ਗ੍ਰਾਮ ਫੈਟ ਮਿਲਦੀ ਹੈ, ਠੀਕ ਹੈ। ਉਹਦੇ ਚੋਂ ਤੁਹਾਨੂੰ 16 ਤੋਂ 17 ਗ੍ਰਾਮ ਪ੍ਰੋਟੀਨ ਮਿਲਦਾ, ਠੀਕ ਹੈ। ਇਹ ਉਹਦਾ ਨਿਊਟ੍ਰੀਸ਼ਨਲ ਫੈਕਟ ਹੁੰਦਾ। ਕਾਰਬੋਹਾਈਡਰੇਟ ਬਹੁਤ ਜ਼ਿਆਦਾ ਨਹੀਂ ਹੁੰਦੇ, ਨਿਰਲੀ ਹੁੰਦੇ ਆ। ਤਕਰੀਬਨ ਆਪਾਂ ਨੂੰ ਇਹ ਕੁਝ ਉਹਦੇ ਚੋਂ ਇੱਕ ਪਨੀਰ ਚੋਂ ਮਿਲਦਾ ਹੈ ਨਾ, ਜਿਹੜਾ ਕਿ ਇੱਕ ਪ੍ਰੋਟੀਨ, ਕਾਰਬਸ ਤੇ ਫੈਟਸ, ਜਿਹੜੇ ਮੈਕਰੋਸ ਦੀ ਗੱਲ ਕਰਾਂ ਤਾਂ ਮੈਕਰੋਸ ਚੋਂ ਆ ਮਿਲਦਾ ਹੈ। ਮਾਈਕਰੋਸ ਦੇ ਵਿੱਚੋਂ ਥੋੜੇ ਬਹੁਤ ਹੋਰ ਨਿਊਟ੍ਰੀਸ਼ਨਲ ਮਿਲਦੇ ਨੇ ਅਸੈਂਸ਼ੀਅਲ, ਠੀਕ ਹੈ ਜੀ। ਤੇ ਜੇ ਤੁਸੀਂ ਹੁਣ ਆਂਡਿਆਂ ਦੀ ਗੱਲ ਕਰਦੇ ਹੋ, ਆਂਡਿਆਂ ਚੋਂ ਤੁਹਾਨੂੰ ਕੀ ਮਿਲਦਾ ਹੈ? ਆਂਡੇ ਚੋਂ ਇੱਕ ਫੁੱਲ ਐਗ, FDA ਦੇ ਅਕੋਰਡਿੰਗ ਦੇਖੀਏ ਤਾਂ Food and Drug Administration of USA, ਉਹਨਾਂ ਦੇ ਉਹਨਾਂ ਦੇ ਸਿੱਟੇ ਮੁਤਾਬਕ ਆਪਾਂ ਦੇਖੀਏ ਤਾਂ ਇੱਕ ਆਂਡੇ 'ਚੋਂ ਤੁਹਾਨੂੰ 5 ਤੋਂ 6 ਗ੍ਰਾਮ ਪ੍ਰੋਟੀਨ ਮਿਲਦਾ ਫੁੱਲ ਚੋਂ। 2.5 ਤੋਂ 3 ਗ੍ਰਾਮ ਹੀ ਵਾਈਟ ਪਾਰਟ 'ਚ ਹੁੰਦਾ, 2.5 ਤੋਂ 3 ਗ੍ਰਾਮ ਹੀ ਯੋਕ 'ਚ ਹੁੰਦਾ। ਲੋਕੀ ਯੋਕ ਸਿੱਟ ਦਿੰਦੇ ਆ ਕਿ ਇਹਦੇ 'ਚ ਫੈਟ ਹੈ, ਬਟ ਆਪਾਂ ਇਹ ਨਹੀਂ ਦੇਖਦੇ ਕਿ ਅਸੀਂ ਸਮੋਸੇ ਖਾ ਰਹੇ ਹਾਂ, ਅਸੀਂ ਛੋਲੇ ਭਟੂਰੇ ਖਾ ਰਹੇ ਹਾਂ, ਅਸੀਂ ਤਲੇ ਹੋਏ ਬ੍ਰੈਡ ਖਾ ਰਹੇ ਹਾਂ, ਅਸੀਂ ਘਿਓ ਅੰਨੇ ਵਾਹ ਖਾ ਰਹੇ ਹਾਂ, ਉਹ ਫੈਟ ਨਹੀਂ ਗਿਣਦੇ। ਨੈਸੈਸਰੀ ਮਿੱਠਾ ਜਿਹੜਾ ਖਾ ਰਹੇ ਹਾਂ ਉਹ ਨਹੀਂ ਗਿਣਦੇ, ਯੋਕ ਨੂੰ ਇਕੱਲਾ ਫੈਟ ਗਿਣਦੇ ਨੇ, ਜਦ ਕਿ ਯੋਕ ਇੱਕ ਹੈਲਦੀ ਫੈਟ ਹੈ। ਇਹਦੇ 'ਚੋਂ ਤੁਹਾਨੂੰ ਮੈਗਨੀਸ਼ੀਅਮ ਵੀ ਮਿਲਦਾ, ਇਹਦੇ 'ਚੋਂ ਕਾਪਰ ਵੀ ਮਿਲਦਾ, ਇਹਦੇ 'ਚੋਂ ਹੋਰ ਵੀ ਕਈ ਨਿਊਟ੍ਰੀਸ਼ਨਲ ਫੈਕਟ ਮਿਲਦੇ ਨੇ ਜਿਹੜੇ ਕਿ ਤੁਹਾਡੇ ਸਰੀਰ ਦੇ ਵਿੱਚ ਇੱਕ ਵਧੀਆ ਤੇ ਤੰਦਰੁਸਤ ਬਣਾਉਣ 'ਚ ਬੜਾ ਲਾਭਦਾਇਕ ਹੁੰਦੇ ਨੇ। ਇਹਨੂੰ ਸਿੱਟਣਾ ਨਹੀਂ ਚਾਹੀਦਾ, ਖਾਣਾ ਹੀ ਚਾਹੀਦਾ, ਬਾਕੀ ਫੈਟ ਕੰਟਰੋਲ ਕਰ ਲਿਆ ਕਰੋ।
ਹਰੇਕ ਡਾਈਟੀਸ਼ੀਅਨ ਤੋਂ ਆਪਾਂ ਨੂੰ ਇਹ ਚੀਜ਼ਾਂ ਪੁੱਛਣੀਆਂ ਚਾਹੀਦੀਆਂ।
ਇਹ ਉਦੋਂ ਹੀ ਪੁੱਛੋ ਯਾਰ, ਫਿਰ ਹੀ ਪਤਾ ਲੱਗਦਾ ਨਾ। ਹੁਣ ਅਕੈਡਮੀਜ਼ ਨੇ, ਅਕੈਡਮੀਜ਼ ਕਾਹਦੇ ਵਾਸਤੇ ਬਣੀਆਂ ਨੇ? ਜਿਹੜੀਆਂ ਫਿਟਨੈਸ ਅਕੈਡਮੀਜ਼ ਨੇ ਕਈ, ਜਿਹੜੇ ਕੋਰਸਸ ਕਰਵਾਉਂਦੀਆਂ 3-3, 6-6 ਮਹੀਨਿਆਂ ਦੇ, ਠੀਕ ਹੈ ਨਾ? ਮੈਂ ਨਹੀਂ ਕਹਿੰਦਾ ਕਿ ਉਹ ਇੱਕ ਵੀ PhD doctor ਬਣ ਜਾਂਦੇ ਆ ਕਰਕੇ, ਨਹੀਂ, ਪਰ ਉਹਨਾਂ ਨੂੰ ਸਹੀ ਤੇ ਗਲਤ ਦੀ ਸਮਝ ਆ ਜਾਂਦੀ ਹੈ। ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਕਿਹੜੀ ਚੀਜ਼ ਕਿਹਨੂੰ ਖਾਣ ਲਈ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਤੇ ਲਗਾਤਾਰ ਜੇ ਉਹ ਕੋਰਸਸ ਕਰਦੇ ਨੇ ਤਾਂ ਉਹ ਇੱਕ ਵਧੀਆ ਆਪਣਾ ਰੋਜੀ ਰੋਟੀ ਦਾ ਰੁਜ਼ਗਾਰ ਕਰ ਲੈਂਦੇ ਨੇ, ਠੀਕ ਹੈ? ਤੇ ਉਹ ਵਧੀਆ ਪਲਾਨ ਵੀ ਬਣਾ ਸਕਦੇ ਨੇ, ਵਧੀਆ ਕਿਸੇ ਸਪੋਰਟਸਮੈਨ ਨੂੰ ਤਿਆਰ ਕਰ ਸਕਦੇ ਨੇ ਕਿਸੇ ਦੇ ਅੰਡਰ ਰਹਿ ਕੇ, ਠੀਕ ਹੈ ਜੀ? ਆਪਣੇ ਬਾਰੇ ਪਤਾ ਲੱਗ ਜਾਂਦਾ, ਆਪਣੇ ਘਰਦਿਆਂ ਨੂੰ ਕੀ ਦੇਣਾ ਹੈ। ਆਪਣੇ ਘਰੇ ਜਿਵੇਂ ਫਾਦਰ ਸਾਹਿਬ ਨੇ, ਉਹਨਾਂ ਦੇ ਲਾ ਲਓ ਕਿ ਜੇ ਟ੍ਰਾਈਗਲਿਸਰਾਈਡਸ ਵਧੇ ਹੋਏ ਨੇ ਜਾਂ ਕੋਈ ਲਿਵਰ ਦੇ ਰਿਲੇਟਡ ਪ੍ਰੋਬਲਮ ਨੇ ਜਾਂ ਕਿਡਨੀ ਦੇ ਰਿਲੇਟਡ, ਤਾਂ ਉਹਨਾਂ ਨੂੰ ਇਹ ਕੰਸਰਨ ਹੋ ਜਾਂਦਾ ਕਿ ਇਹਨਾਂ ਨੂੰ ਇਹ ਚੀਜ਼ ਯਾਰ ਜ਼ਿਆਦਾ ਸੂਟ ਕਰੂ, ਆਹ ਚੀਜ਼ ਨਹੀਂ ਕਰੂਗੀ, ਠੀਕ ਹੈ? ਸੋ ਇਸ ਲਈ ਹਮੇਸ਼ਾ ਤੁਸੀਂ ਜਦੋਂ ਵੀ ਡਾਈਟ ਲੈਣੀ ਤਾਂ ਪਹਿਲਾਂ ਜੇ ਜ਼ਿਆਦਾ ਨਹੀਂ ਤਾਂ ਇਹ ਦੇਖ ਲਿਆ ਕਰੋ ਕਿ ਉਹ ਕਿਸੇ ਵਧੀਆ ਜਿਵੇਂ ਇੱਕ ਅਕੈਡਮੀ ਵੱਲੋਂ ਸਰਟੀਫਾਈਡ ਨੇ ਡਾਈਟੀਸ਼ੀਅਨ ਨੇ, ਠੀਕ ਹੈ, ਜਾਂ ਜਿਹਦੇ ਕੋਲੋਂ ਟ੍ਰੇਨਿੰਗ ਲੈ ਰਹੇ ਆ ਕਿ ਉਹ ਇੰਟਰਨੈਸ਼ਨਲੀ ਸਰਟੀਫਾਈਡ ਟ੍ਰੇਨਰ ਹੈ, ਠੀਕ ਹੈ? ਫਿਰ ਫਾਇਦਾ। ਦੇਸੀਆਂ ਦੇ ਮਗਰ ਨਾ ਲੱਗੋ, ਤੁਸੀਂ ਅੱਜ ਵੀ ਨੁਕਸਾਨ ਕਰਾ ਲਓਗੇ, ਕੱਲ ਵੀ ਕਰਾ ਲਓਗੇ, ਉਹਦਾ ਫਾਇਦਾ ਕੋਈ ਨਹੀਂ ਮੇਰਾ ਵੀਰ। ਪਹਿਲਾਂ ਹੀ ਇਹਦੇ ਤੇ ਤਾਂ ਇੱਕ ਦਾਗ ਲੱਗਿਆ ਪਿਆ ਨਾ, ਲੋਕੀ ਆਪਣੇ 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 ਜਿਹੜੇ ਆਪਦੀ ਆਪਣੀ ਇੰਡਸਟਰੀ ਦੇ ਬੰਦੇ ਆ, ਉਹੀ ਧੱਕੇ ਨਾਲ ਹੀ ਇਹਨੂੰ ਥੋਪੀ ਜਾਂਦੇ ਆ ਵੀ ਇਹ ਨਹੀਂ ਕਰਨਾ, ਆਹ ਨਹੀਂ ਕਰਨਾ ਨਾ, ਜਦ ਕਿ ਤੁਸੀਂ ਸਹੀ ਦੱਸੋ ਕਿ ਸਹੀ ਪਛਾਣ ਕਿਵੇਂ ਕਰਨੀ ਹੈ, ਫਿਰ ਪਤਾ।
ਬਈ Fake Dietician ਬੜੇ ਆ ਗਏ ਮਾਰਕੀਟ 'ਚ ਨਾ। ਹਾਂਜੀ, ਤੁਸੀਂ 10 ਦਾ 12 ਅੰਡੇ ਖਾਣੇ ਆ, ਕਿਲੋ ਚਿਕਨ ਖਾਣਾ ਜੀ, ਸ਼ਾਮ ਨੂੰ ਆਹ ਖਾਣਾ ਵਾ, ਪੂਰੀ ਹੈ ਨਾ ਹੈਵੀ ਡਾਈਟ ਦੱਸਦੇ ਆ ਤੇ ਬਿਨਾਂ ਲਾਇਸੈਂਸ ਤੋਂ ਆ ਜਿਹੜਾ ਉਹ ਡਾਈਟਾਂ ਦੇ ਰਹੇ ਆ ਇਦਾਂ। ਤੇ ਉਹਨਾਂ ਦੀ ਪਛਾਣ ਕਿਵੇਂ ਕੀਤੀ ਜਾ ਸਕਦੀ ਹੈ ਬਾਈ? ਇੱਕ ਅਸਲੀ ਡਾਈਟੀਸ਼ੀਅਨ ਦੀ ਪਛਾਣ, ਮੈਂ ਮੰਨ ਲਓ ਡਾਈਟ ਲੈਣੀ ਹੈ, ਮੈਂ ਕਿਵੇਂ ਕਰਾਂ? ਕਿਉਂਕਿ ਮਾਰਕੀਟ 'ਚ ਬਹੁਤ ਜਣੇ ਬੈਠੇ ਆ।
ਪਹਿਲਾਂ ਤਾਂ ਤੁਸੀਂ ਹੁਣ ਅੱਜ ਕੱਲ ਦਾ ਜ਼ਮਾਨਾ ਕੀ ਹੈ, ਅੱਜ ਕੱਲ ਦਾ ਆਨਲਾਈਨ ਜ਼ਮਾਨਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਬੰਦਾ ਹੀ ਯਾਰ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਹੀ ਆ ਜੋ ਆ, ਵੀ ਮੇਰੇ ਨਾਲੋਂ ਵੱਡਾ ਗਿਆਨੀ ਕੋਈ ਨਹੀਂ। ਠੀਕ, ਹਰ ਬੰਦਾ ਹੀ ਘੈਂਟ ਬਣਦਾ ਆਪਦੇ ਜਾਣੀ, ਠੀਕ ਹੈ? ਪਰ ਤੁਸੀਂ ਇੱਕ ਵਾਰ ਜਦੋਂ ਜਾਂਦੇ ਹੋ ਤਾਂ ਇੱਕ ਚੀਜ਼ ਜ਼ਰੂਰ ਪੁੱਛਿਆ ਕਰੋ ਕਿ ਤੁਹਾਨੂੰ ਪ੍ਰੋਟੀਨ, ਕਾਰਬੋਹਾਈਡਰੇਟ ਤੇ ਫੈਟ ਤੋਂ ਇਲਾਵਾ ਪਤਾ ਕੀ ਹੈ ਡਾਈਟ ਬਾਰੇ, ਠੀਕ ਹੈ? ਜੇ ਅਸੀਂ ਘਰੇਲੂ ਡਾਈਟ ਚੋਂ ਪੂਰੀ ਕਰਨੀ ਹੈ, ਠੀਕ ਹੈ, ਮੈਂ ਕੱਲਾ ਪ੍ਰੋਟੀਨ, ਮੈਂ ਕਹਿੰਦਾ ਵੀ ਮੈਂ ਇੱਕ ਜੀ ਪ੍ਰੋਫੈਸ਼ਨਲ ਬਾਡੀ ਬਿਲਡਿੰਗ ਕਰਨੀ ਹੈ, ਤੇ ਮੈਂ ਕੋਈ ਸਪਲੀਮੈਂਟ ਵੀ ਨਹੀਂ ਵਰਤਣਾ, ਜਦ ਕਿ ਇਦਾਂ ਹੁੰਦਾ ਨਹੀਂ। ਮੈਂ ਕਹਿੰਦਾ ਨਹੀਂ ਵਰਤਣਾ, ਤੇ ਜੇ ਮੇਰਾ ਬਾਡੀ weight 80 kg, 81 kg ਹੈ ਨਾ, ਤੇ ਮੇਰਾ ਪ੍ਰੋਟੀਨ 2 ਗ੍ਰਾਮ ਪਰ ਬਾਡੀ weight ਦੇ ਅਕੋਰਡਿੰਗ ਤੁਸੀਂ ਮੈਨੂੰ ਡਾਈਟ ਦਿਓ ਜਿਹੜੀ ਮੈਨੂੰ ਘਰ ਦੇ ਵਿੱਚੋਂ ਮਿਲੇ, ਵੀ ਇਹਦੇ ਚੋਂ ਪ੍ਰੋਟੀਨ। ਤੇ ਉਹ 100 ਗ੍ਰਾਮ, ਹੁਣ ਤੁਸੀਂ ਪੁੱਛ ਲਓ ਸਿੱਧਾ, ਇਦਾਂ ਦੇ ਸਵਾਲ ਪੁੱਛਿਆ ਕਰੋ ਨਾ, 100 ਗ੍ਰਾਮ ਪਨੀਰ ਚੋਂ ਆਪਾਂ ਨੂੰ ਕੀ ਕੀ ਮਿਲਦਾ ਦੱਸੋ। ਪਤਾ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਕੌਣ ਹੈ ਉਹ, ਵੀ ਉਹ ਇੰਟਰਨੈਟ ਵਾਲਾ ਡਾਈਟੀਸ਼ੀਅਨ ਹੈ ਕਿ ਉਹ ਵਾਕਿਆ ਹੀ ਪਿੰਡੇ ਤੇ ਹੰਡਾਈਆਂ ਹੋਈਆਂ ਗੱਲਾਂ ਨੇ ਜਾਂ ਪੜ੍ਹਿਆ ਲਿਖਿਆ ਹੋਇਆ ਵਾਕਿਆ ਹੀ। ਠੀਕ ਹੈ ਨਾ? ਹੁਣ ਜਿਨ੍ਹਾਂ ਨੇ BSc ਕਰਕੇ ਬੈਠੇ ਨੇ ਨਿਊਟ੍ਰੀਸ਼ਨ ਸਾਇੰਸ ਦੀ, ਉਹ ਬੱਚੇ ਬੜੇ ਅੱਗੇ ਆ ਰਹੇ ਨੇ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਦੇਖ ਕੇ।